ਇਸ ਤੋਂ ਆਪਾਂ ਵੱਧ ਜਾਂ ਘੱਟ ਨਹੀਂ ਪਾਉਣੀ, ਠੀਕ ਹੈ। ਸਾਈਡ ਤੋਂ ਕਰਨਾ, ਜਿਵੇਂ ਇੱਕ ਸਾਈਡ ਤੋਂ 7 ਇੰਚ ਹੈ ਤੇ ਆਪਾਂ ਦੂਜੀ ਸਾਈਡ ਤੋਂ ਵੀ 7 ਇੰਚ। ਮੇਨ ਪ੍ਰੋਬਲਮ ਹੀ ਪਲਾਜ਼ੋ ਦੇ ਵਿੱਚ ਇਹ ਹੁੰਦੀ ਹੈ, ਉਦੋਂ ਜਾਂ ਤਾਂ ਪਲਾਜ਼ੋ ਘੁੰਮਦਾ, ਠੀਕ ਹੈ, ਜਿਹੜੀ ਕਰੀਜ਼ ਹੁੰਦੀ ਹੈ ਹੁੰਦਾ ਇਹ ਚੱਕਿਆ ਜਾਣ ਲੱਗ ਜਾਂਦਾ। ਕਦੇ ਵੀ ਨਹੀਂ ਇਹ ਚੀਜ਼ ਕਰਨੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਆਪਾਂ ਡਿਸਕਸ ਕਰਦੇ ਹਾਂ ਵੀ ਆਪਾਂ ਪਲਾਜ਼ੋ ਕੱਟਣ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਵੀ ਕਿਹੜੀਆਂ ਆਪਾਂ ਗਲਤੀਆਂ ਨਾ ਕਰੀਏ ਜਿਹਦੇ ਨਾਲ ਪਲਾਜ਼ੋ ਆਪਣਾ ਵਧੀਆ ਬਣ ਸਕੇ, ਠੀਕ ਹੈ। ਕਈ ਵਾਰੀ ਕੁਝ ਗਲਤੀਆਂ ਹੋ ਜਾਂਦੀਆਂ ਜਿਹਦੇ ਨਾਲ ਪਲਾਜ਼ੋ ਦੀ ਫਿਟਿੰਗ ਸਹੀ ਨਹੀਂ ਆਉਂਦੀ, ਆਪਣੇ ਪਲਾਜ਼ੋ ਦੇ ਖਿੱਚ ਪੈਣ ਲੱਗ ਜਾਂਦੀ ਹੈ ਤੇ ਪਹੁੰਚੇ ਦੇ ਕੋਲੋਂ ਚੱਕਿਆ ਜਾਣ ਲੱਗ ਜਾਂਦਾ, ਠੀਕ ਹੈ। ਉਹ ਆਪਾਂ ਕਿਹੜੇ ਤਰੀਕੇ ਨਾਲ ਠੀਕ ਕਰ ਸਕਦੇ ਹਾਂ? ਦੇਖੋ, ਕਈ ਵਾਰੀ ਪਲਾਜ਼ੋ ਦੀ ਕਟਿੰਗ ਤਾਂ ਕਰ ਲੈਂਦੇ ਆਪਾਂ, ਬਣਾ ਵੀ ਲੈਂਦੇ ਹਾਂ, ਪਰ ਉਸ ਤੋਂ ਬਾਅਦ ਕੀ ਹੈ, ਵਿੱਚ ਕਮੀਆਂ ਕਰਕੇ ਆਪਣੀ ਫਿਟਿੰਗ ਸਹੀ ਨਹੀਂ ਆਉਂਦੀ। ਤਾਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਕਿ ਜਿਹੜੀਆਂ ਭੈਣਾਂ ਤੋਂ ਪਲਾਜ਼ੋ ਦੀ ਕਟਿੰਗ ਸਹੀ ਤਰੀਕੇ ਨਾਲ ਨਹੀਂ ਹੁੰਦੀ ਤਾਂ ਉਹ ਵੀਡੀਓ ਦੇਖ ਕੇ ਸਹੀ ਤਰੀਕੇ ਨਾਲ ਕਟਿੰਗ ਕਰ ਸਕਣ। ਹੁਣ ਦੇਖੋ, ਜਦੋਂ ਵੀ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ, ਸਭ ਤੋਂ ਪਹਿਲਾਂ ਕੀ ਕਰਨਾ, ਕੱਪੜੇ ਨੂੰ ਡਬਲ ਫੋਲਡ ਕਰਕੇ ਰੱਖ ਲੈਣਾ। ਆਪਾਂ ਫਰੰਟ ਸਾਈਡ ਨੂੰ ਕਟਿੰਗ ਕਰਾਂਗੇ ਪਹਿਲਾਂ, ਠੀਕ ਹੈ। ਤੇ ਉਹਦੇ ਵਿੱਚ ਦੇਖੋ, ਮੈਂ ਤਾਂ ਨਿਸ਼ਾਨ ਲਾਏ ਹੋਏ ਆ ਇਹਦੇ ਵਿੱਚ। ਅੱਜ ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਵੀ ਆਪਾਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਪਲਾਜ਼ੋ ਕੱਟਣ ਸਮੇਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਕੀ ਕਰਨਾ, ਜਿਵੇਂ ਹੁਣ ਕੱਪੜੇ ਦੇ ਵਿੱਚ ਕਾਣ ਹੋਵੇ ਕਿਤੇ ਵੀ, ਜਿਵੇਂ ਹੁਣ ਆਹ ਵੇਖੋ, ਇਹਦੇ ਵਿੱਚ ਕਾਣ ਸੀਗਾ ਇੰਨਾ, ਤੇ ਇਹ ਮੈਂ ਸਾਰਾ ਕਾਣ ਇੱਕ ਪਾਸੇ ਕੱਢਤਾ ਸੀਗਾ। ਆ ਦੇਖੋ, ਇਸ ਤਰੀਕੇ ਨਾਲ ਇੰਨਾ ਕਾਣ ਸੀ। ਹੁਣ ਜੇ ਮੈਂ ਇਸੇ ਤਰੀਕੇ ਨਾਲ ਕੱਟਦੀ ਤਾਂ ਪਲਾਜ਼ੋ ਬਿਲਕੁਲ ਸਹੀ ਨਹੀਂ ਹੋਣਾ ਸੀ। ਵੇਖੋ, ਕਾਣ 'ਚ ਜਾਣਾ ਸੀ, ਠੀਕ ਹੈ, ਟੇਢਾ ਜਾਣਾ ਸੀ ਤੇ ਘੁੰਮ ਜਾਣਾ ਸੀਗਾ। ਤੇ ਇਸ ਲਈ ਆਪਾਂ ਸਾਰਾ ਕਾਣ ਕੱਢਤਾ ਸੀਗਾ। ਇਸ ਤਰੀਕੇ ਨਾਲ ਇੱਕ ਪਾਸੇ ਕੱਢ ਦੇਣਾ। ਕਟਿੰਗ ਵੀ ਕਰ ਸਕਦੇ ਹਾਂ, ਪਰ ਇੱਕ ਪਾਸੇ ਕੱਢ ਕੇ ਹੁਣ ਮੈਂ ਨਾਲ ਹੀ ਕਟਿੰਗ ਕਰ ਦੂੰਗੀ ਜਦੋਂ ਪਲਾਜ਼ੋ ਦੀ ਕਟਿੰਗ ਕਰੂੰਗੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕਾਨ ਕੱਢ ਲੈਣਾ, ਠੀਕ ਹੈ, ਇਹ ਚੀਜ਼ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਦੇਖੋ, ਜਿਹੜੀ ਹੁਣ ਕੰਨੀ ਹੈ ਇਹ ਵਾਲੀ, ਠੀਕ ਹੈ, ਇਹ ਜਿਹੜੀ ਕੰਨੀ ਵਾਲੀ ਸਾਈਡ ਹੈ, ਇਹਨੂੰ ਆਪਣੀ ਤਰਫ ਰੱਖ ਕੇ ਤੇ ਇਹਨੂੰ ਆਪਾਂ ਵਿੱਚ ਨਹੀਂ ਕੱਟਣਾ, ਠੀਕ ਹੈ। ਜਿਵੇਂ ਆਪਾਂ ਇੱਥੋਂ ਰੱਖ ਕੇ ਇਸੇ ਥਾਂ ਤੇ ਨਿਸ਼ਾਨ ਨਹੀਂ ਲਾਉਣਾ। ਜਿਵੇਂ ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣਾ ਪਲਾਜ਼ੋ ਦਾ, ਠੀਕ ਹੈ, ਇਹ ਆਪਾਂ ਜੇ ਹੁਣ ਕੰਨੀ ਨੂੰ ਵਿੱਚ ਲੈ ਕੇ ਨਿਸ਼ਾਨ ਲਾਵਾਂਗੇ ਤੇ ਇਹਨੂੰ ਸਿਲਾਈ ਦੇ ਵਿੱਚ ਲੈ ਦਾਂਗੇ, ਤੇ ਇਹਦੇ ਨਾਲ ਕੀ ਹੈ, ਕੰਨੀ ਇਕੱਠੀ ਹੋ ਜਾਂਦੀ ਹੈ, ਠੀਕ ਹੈ। ਤੇ ਆਪਾਂ ਪਹਿਲਾਂ ਕੀ ਕਰਨਾ, ਕੰਨੀ ਨੂੰ ਇਹਨੂੰ ਕੱਟ ਦੇਣਾ, ਠੀਕ ਹੈ। ਪਹਿਲਾਂ ਸੀ ਆਪਾਂ ਕੱਪੜੇ ਦੇ ਵਿੱਚੋਂ ਕਾਣ ਕੱਢਣਾ, ਦੂਜਾ ਆਪਾਂ ਕੰਨੀ ਨੂੰ ਵੀ ਕੱਟ ਦੇਣਾ, ਠੀਕ ਹੈ। ਹਾਂਜੀ, ਜੇਕਰ ਆਪਾਂ ਇਹਨਾਂ ਛੋਟੇ ਛੋਟੇ ਗਲਤੀਆਂ ਨੂੰ ਆਪਾਂ ਧਿਆਨ 'ਚ ਰੱਖਾਂਗੇ, ਫੇਰ ਹੀ ਆਪਾਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ, ਵੀ ਇਹ ਗਲਤੀਆਂ ਆਪਾਂ ਦੁਬਾਰਾ ਨਹੀਂ ਕਰਨੀਆਂ, ਠੀਕ ਹੈ। ਜੇ ਇੱਕ ਵਾਰੀ ਗਲਤੀ ਕਈ ਵਾਰੀ ਹੋ ਵੀ ਜਾਂਦੀ ਹੈ ਤਾਂ ਆਪਾਂ ਉਸ ਨੂੰ ਨਾ ਦੁਹਰਾਈਏ, ਫੇਰ ਹੀ ਆਪਾਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ, ਠੀਕ ਹੈ। ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਛੋਟੀਆਂ ਛੋਟੀਆਂ ਚੀਜ਼ਾਂ ਹੀ ਕੰਮ ਆਉਂਦੀਆਂ ਇਹ ਸੂਟ ਦੇ ਵਿੱਚ। ਉਸ ਤੋਂ ਬਾਅਦ ਕੀ ਕਰਨਾ, ਇਸ ਜਦੋਂ ਆਪਾਂ ਪੌਂਚੇ ਦਾ ਨਿਸ਼ਾਨ ਲਾਉਣਾ, ਕਦੇ ਵੀ 1.5 ਜਾਂ 2 ਇੰਚ ਦੀ ਇੱਥੋਂ ਕਾਟ ਪਾ ਕੇ ਫਿਰ ਨਿਸ਼ਾਨ ਨਹੀਂ ਲਾਉਣਾ, ਇਹਦੇ ਨਾਲ ਵੀ ਪਲਾਜ਼ੋ ਸਹੀ ਨਹੀਂ ਬਣਦਾ। ਤੇ ਉਹਦੇ ਵਾਸਤੇ ਕੀ ਕਰਨਾ, ਦੇਖੋ ਤੁਸੀਂ ਉਸ ਥਾਂ ਦੇ ਵਿੱਚੋਂ ਤੁਸੀਂ ਦੇਖ ਹੀ ਸਕਦੇ ਹੁਣ ਮੈਂ ਕਿੰਨੀ ਕਾਟ ਪਾਈ ਹੈ ਇੱਥੋਂ। 1.5 2 ਇੰਚ ਨਹੀਂ ਹੈਗੀ, ਇੱਥੋਂ ਹੈਗੀ ਆਪਣੇ 3 ਇੰਚ ਦੀ ਕਾਟ ਆ, ਠੀਕ ਹੈ। ਇਹ ਕਿਵੇਂ ਪਈ ਹੈ? ਕਿਉਂਕਿ ਇਹ ਚੀਜ਼ ਦੇਖੋ, ਜਿਹੜਾ ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣੇ ਆ, ਠੀਕ ਹੈ, ਇਸ ਥਾਂ ਤੋਂ ਇਹ ਵਾਲਾ ਨਿਸ਼ਾਨ ਲਾਉਣੇ ਆ, ਇਹਦਾ ਆਪਾਂ ਬਿਲਕੁਲ ਸੈਂਟਰ ਕਰ ਲੈਣਾ, ਠੀਕ ਹੈ। ਜਿਵੇਂ ਹੁਣ ਇਹਦਾ 14 ਇੰਚ ਤਾਂ ਹੈਗਾ ਤੇ ਆਪਾਂ 7 ਇੰਚ ਸੈਂਟਰ ਕਰ ਲਿਆ ਸੀਗਾ। ਇਸ ਤਰੀਕੇ ਨਾਲ ਇਸ ਤਰ੍ਹਾਂ ਸੈਂਟਰ ਕਰ ਲੈਣਾ ਤੇ ਇਹੀ ਸੈਂਟਰ ਆਪਾਂ ਥੱਲੋਂ ਪੌਂਚੇ ਵਾਲੀ ਸਾਈਡ ਤੋਂ ਕਰਨਾ। ਜਿਵੇਂ ਇੱਕ ਸਾਈਡ ਤੋਂ 7 ਇੰਚ ਹੈ ਤੇ ਆਪਾਂ ਦੂਜੀ ਸਾਈਡ ਤੋਂ ਵੀ 7 ਇੰਚ ਹੀ ਰੱਖਣਾ, ਠੀਕ ਹੈ। ਆਪਾਂ ਕੰਨੀ ਨੂੰ ਇੱਕ ਪਾਸੇ ਰੱਖ ਕੇ ਫੇਰ ਹੀ ਨਿਸ਼ਾਨ ਲਾਉਣਾ ਇਹ।
ਤੇ ਹੋਰ ਗੱਲ, ਚੌਥੀ ਗੱਲ ਕੀ ਹੈ ਇਹਦੇ ਵਿੱਚ? ਦੇਖੋ, ਜਿਹੜੀ ਹੁਣ ਆਪਾਂ ਆਸਣ ਦੀ ਕਾਟ ਪਾਉਣੀ ਆ, ਠੀਕ ਹੈ। ਹੁਣ ਜਿਵੇਂ ਆਸਣ ਦੀ ਕਾਟ ਹੈ, ਇਹ ਆਪਾਂ ਕਿੰਨੇ ਇੰਚ ਤੇ ਪਾਉਣੀ ਆ, ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਦੇਖੋ, ਇਹ ਵਾਲੀ ਕਾਟ ਹੈ ਜਿਹੜੀ, ਇਹ ਆਪਾਂ 1.5 ਇੰਚ ਤੇ ਪਾਉਣੀ ਆ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ 1.5 ਇੰਚ ਤੇ ਪਾਉਣੀ ਹੈ, ਇਸ ਤੋਂ ਆਪਾਂ ਵੱਧ ਜਾਂ ਘੱਟ ਨਹੀਂ ਪਾਉਣੀ, ਠੀਕ ਹੈ। ਜਿਵੇਂ ਹੁਣ ਇੱਥੋਂ ਆਪਾਂ 1 ਇੰਚ ਤੇ ਕਾਟ ਪਾਤੀ, ਠੀਕ ਹੈ, ਇਸ ਤਰੀਕੇ ਨਾਲ, ਤੇ ਇਹਦੇ ਨਾਲ ਕੀ ਹੈ, ਕਾਟ ਜ਼ਿਆਦਾ ਡੂੰਘੀ ਹੋ ਜੂਗੀ ਤੇ ਇਹਦੇ ਨਾਲ ਵੀ ਇੱਥੋਂ ਖਿੱਚ ਪੈਣ ਲੱਗ ਜਾਂਦੀ ਹੈ ਆਸਣ ਦੇ ਵਿੱਚ। ਤੇ ਇਹਦੇ ਵਿੱਚ ਵੀ ਆਪਾਂ ਇਹ ਧਿਆਨ ਰੱਖਣਾ, ਇੱਥੋਂ ਆਪਾਂ 1.5 ਇੰਚ ਦੀ ਕਾਟ ਪਾਣੀ ਹੈ, ਇਸ ਤਰੀਕੇ ਨਾਲ ਕਾਟ ਪਾਉਣੀ ਹੈ, ਤੇ ਇਹਦੇ ਨਾਲ ਬਿਲਕੁਲ ਪਲਾਜ਼ੋ ਨਹੀਂ ਚੱਕਿਆ ਜਾਂਦਾ ਇਸ ਥਾਂ ਤੋਂ, ਠੀਕ ਹੈ। ਮੇਨ ਪ੍ਰੋਬਲਮ ਹੀ ਪਲਾਜ਼ੋ ਦੇ ਵਿੱਚ ਇਹ ਹੁੰਦੀ ਹੈ ਕਿ ਜਦੋਂ ਆਪਾਂ ਪਲਾਜ਼ੋ ਬਣਾਉਣੇ ਆ, ਉਦੋਂ ਜਾਂ ਤਾਂ ਪਲਾਜ਼ੋ ਘੁੰਮਦਾ, ਠੀਕ ਹੈ, ਜਿਹੜੀ ਕਰੀਜ਼ ਹੁੰਦੀ ਹੈ ਸੈਂਟਰ ਦੀ, ਉਹ ਸਾਈਡ ਨੂੰ ਜਾ ਵੜਦੀ ਹੈ, ਇੱਧਰ ਸਾਈਡ ਨੂੰ ਜਾਂਦੀ ਹੈ, ਅੰਦਰ ਨੂੰ ਜਾਂਦੀ ਹੈ, ਠੀਕ ਹੈ। ਤੇ ਜਾਂ ਫਿਰ ਕੀ ਹੁੰਦਾ, ਇਹ ਜਿਹੜਾ ਪਹੁੰਚਾ ਹੁੰਦਾ, ਇਹ ਚੱਕਿਆ ਜਾਣ ਲੱਗ ਜਾਂਦਾ। ਇਹ ਪ੍ਰੋਬਲਮ ਜ਼ਿਆਦਾਤਰ ਹੁੰਦੀਆਂ ਪਲਾਜ਼ੋਆਂ ਦੇ ਵਿੱਚ, ਠੀਕ ਹੈ। ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਕੋਈ ਵੀ ਦਿੱਕਤ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹ ਸੀ ਪਲਾਜ਼ੋ ਦਾ ਅਗਲਾ ਪਾਸਾ, ਠੀਕ ਹੈ। ਤੇ ਆਪਾਂ ਹੁਣ ਦੂਜੇ ਪਾਸੇ ਦੀ ਕਟਿੰਗ ਕਰਾਂਗੇ, ਜਿਹੜਾ ਪਿਛਲਾ ਪਾਸਾ ਪਲਾਜ਼ੋ ਦਾ ਉਹ ਕੱਟਣਾ ਹੈ, ਤੇ ਉਹਦੇ ਵਿੱਚ ਮੈਂ ਦੱਸਦੀ ਤੁਹਾਨੂੰ ਵੀ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ, ਠੀਕ ਹੈ। ਪਹਿਲਾਂ ਆਪਾਂ ਇਸ ਨੂੰ ਕੱਟ ਲੈਂਦੇ ਹਾਂ, ਠੀਕ ਹੈ। ਹੁਣ ਦੇਖੋ, ਆਪਾਂ ਪਿਛਲੇ ਪਾਸੇ ਦੀ ਕਟਿੰਗ ਕਰਦੇ ਹਾਂ, ਠੀਕ ਹੈ। ਉਹਦੇ ਵਾਸਤੇ ਕੀ ਕਰਨਾ, ਪਹਿਲਾਂ ਆਪਾਂ ਜਿਹੜੇ ਹੁਣ ਅਗਲਾ ਪਾਸਾ ਕੱਟਿਆ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ ਉਤਲੇ ਪਾਸੇ ਕਰਕੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਕੀ ਧਿਆਨ ਰੱਖਣਾ, ਜਦੋਂ ਵੀ ਹੁਣ ਪਲਾਜ਼ੋ ਦੀ ਇਹ ਕਟਿੰਗ ਕਰਦੇ ਹਾਂ, ਠੀਕ ਹੈ, ਤੇ ਜਿਹੜਾ ਆਹ ਪਾਸਾ ਆਪਾਂ ਰੱਖ ਲੈਂਦੇ ਹਾਂ, ਤੇ ਇਹਨੂੰ ਆਪਾਂ ਨੋਰਮਲੀ ਜਿਵੇਂ ਰੱਖ ਕੇ ਨਾ ਸਿੱਧਾ ਹੀ ਇਸ ਤਰੀਕੇ ਨਾਲ ਰੱਖ ਕੇ ਆਪਾਂ ਕਟਿੰਗ ਕਰ ਲੈਂਦੇ ਹਾਂ, ਠੀਕ ਹੈ। ਕਈ ਵਾਰੀ ਹੋ ਜਾਂਦੀ ਹੈ ਗਲਤੀ, ਕਿਉਂਕਿ ਗਲਤੀਆਂ ਤਾਂ ਨੋਰਮਲ ਹੈ, ਸਭ ਤੋਂ ਹੀ ਹੋ ਜਾਂਦੀਆਂ ਹਨਾ। ਇੱਕ ਵਾਰੀ ਮੈਂ ਲੱਗੀ ਲੱਗੀ ਸੀ ਸਿਲਾਈ ਹਨਾ ਕਰਨ, ਤੇ ਉਦੋਂ ਮੇਰੇ ਤੋਂ ਵੀ ਇੱਕ ਗਲਤੀ ਹੋਈ ਸੀਗੀ। ਉਸ ਤੋਂ ਬਾਅਦ ਮੈਂ ਆਪਦੀ ਗਲਤੀ ਨੂੰ ਸੁਧਾਰਿਆ ਤੇ ਉਸ ਤੋਂ ਬਾਅਦ ਕਦੇ ਇਹ ਗਲਤੀ ਦੁਬਾਰਾ ਨਹੀਂ ਦੁਹਰਾਈ, ਠੀਕ ਹੈ। ਤੇ ਤੁਸੀਂ ਕੀ ਕਰਨਾ, ਦੇਖੋ, ਆਪਾਂ ਇਸ ਤਰੀਕੇ ਨਾਲ ਸਿੱਧਾ ਰੱਖਿਆ ਤੇ ਇਸੇ ਤਰੀਕੇ ਨਾਲ ਜਿਵੇਂ ਹੁਣ ਆਪਾਂ ਇੱਥੋਂ ਡੇਢ 2 ਇੰਚ ਦੀ ਜਿਹੜੀ ਆਪਾਂ 2 ਇੰਚ ਤੱਕ ਕਾਟ ਪਾਉਣੀ ਹੈ, ਇੱਥੋਂ ਰੱਖੀ ਤੇ ਇੱਥੋਂ ਆਪਾਂ ਨਿਸ਼ਾਨ ਲਾ ਕੇ ਤੇ ਕਟਿੰਗ ਕਰਤਾ, ਠੀਕ ਹੈ। ਇਸ ਤਰੀਕੇ ਨਾਲ ਬਿਲਕੁਲ ਵੀ ਨਹੀਂ ਕਰਨਾ, ਕਦੇ ਵੀ ਨਹੀਂ ਇਹ ਚੀਜ਼ ਕਰਨੀ, ਠੀਕ ਹੈ। ਕੀ ਕਰਨਾ ਆਪਾਂ, ਦੇਖੋ, ਜਿਵੇਂ ਹੁਣ ਆਪਾਂ ਆਹ ਚੀਜ਼ ਦਾ ਨਿਸ਼ਾਨ ਲਾਇਆ ਸੀ, ਠੀਕ ਹੈ, ਇੱਥੋਂ 7 ਇੰਚ ਤੱਕ ਦਾ ਨਿਸ਼ਾਨ ਲਾਇਆ ਸੀ, ਉਵੇਂ ਹੀ ਆਪਾਂ ਪਲਾਜ਼ੋ ਤੇ ਕਰਨਾ ਪਹੁੰਚੇ ਤੇ, ਠੀਕ ਹੈ। ਪਹੁੰਚੇ ਤੇ ਵੀ ਆਪਾਂ ਕਿਵੇਂ ਕਰਨਾ, ਦੇਖੋ, ਇਸ ਤਰੀਕੇ ਨਾਲ। ਉਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਠੀਕ ਆ। ਉਸੇ ਤਰੀਕੇ ਨਾਲ ਹੀ ਕਰਨਾ, ਜਿਵੇਂ ਆਪਾਂ 7 ਇੰਚ ਇੱਥੋਂ ਲਿਆ ਸੀ, ਜਿਵੇਂ ਸੈਂਟਰ ਕਰਕੇ ਇਹਦਾ ਲਿਆ ਸੀ, ਠੀਕ ਆ, ਉਸੇ ਤਰੀਕੇ ਨਾਲ ਹੀ ਸੈਂਟਰ ਇਹਦਾ ਕਰਨਾ ਤੇ ਸੈਂਟਰ ਦੇ ਵਿੱਚ ਹੀ ਰੱਖਣਾ ਇਹਨੂੰ, ਠੀਕ ਹੈ। ਇਹਨੂੰ ਸੈਂਟਰ ਨੂੰ ਇਸੇ ਤਰੀਕੇ ਨਾਲ ਹੀ ਰੱਖਣਾ, ਠੀਕ ਹੈ ਜੀ। ਇਹ ਧਿਆਨ ਜ਼ਰੂਰ ਰੱਖਣਾ। ਤੇ ਇਹ ਹੋ ਗਿਆ ਆਪਣਾ ਪਹੁੰਚੇ ਦਾ, ਠੀਕ ਹੈ। ਪਹੁੰਚੇ ਦੇ ਵਿੱਚ ਆਪਾਂ ਇਹ ਗਲਤੀ ਨਹੀਂ ਕਰਨੀ।
ਹੁਣ ਦੇਖੋ ਜਿਹੜਾ ਆਸਣ ਹੈ, ਆਸਣ ਆਪਾਂ ਜਿੰਨਾ ਹੈਗਾ ਇਹਨੂੰ ਇਸੇ ਤਰੀਕੇ ਨਾਲ ਕਟਿੰਗ ਨਹੀਂ ਕਰਨਾ। ਹੁਣ ਆਪਾਂ ਇਸੇ ਤਰੀਕੇ ਨਾਲ ਕਟਿੰਗ ਕਰ ਦਾਂਗੇ, ਜਿੰਨਾ ਅਗਲੇ ਪਾਸੇ ਦਾ ਓਨਾ ਹੀ ਆਪਾਂ ਪਿਛਲਾ ਪਾਸਾ ਰੱਖ ਕੇ ਤੇ ਆਪਾਂ ਕੱਟਤਾ, ਠੀਕ ਹੈ। ਇਹਦੇ ਨਾਲ ਕੀ ਪ੍ਰੋਬਲਮ ਆਊਗੀ ਬੈਠਣ ਦੇ ਵਿੱਚ, ਜਦੋਂ ਬੈਠਦੇ ਆ ਤਾਂ ਪਿਛਲੇ ਪਾਸੇ ਤੋਂ ਨਾ ਪਲਾਜ਼ੋ ਨੀਵਾਂ ਹੋ ਜਾਂਦਾ, ਠੀਕ ਹੈ, ਉਹ ਅਨਕੰਫਰਟੇਬਲ ਜਿਹਾ ਰਹਿੰਦਾ ਬੰਦਾ, ਠੀਕ ਹੈ। ਉਹਦੇ ਲਈ ਪਤਾ ਕੀ ਕਰਨਾ, ਪਲਾਜ਼ੋ ਦੇ ਪਿਛਲੇ ਪਾਸੇ ਆਸਣ ਨੂੰ ਆਪਾਂ 2-2.5 ਇੰਚ ਵੱਡਾ ਰੱਖਣਾ, ਠੀਕ ਹੈ। ਨੋਰਮਲ ਸਾਈਜ਼ ਦੇ ਵਿੱਚ 2 ਜਾਂ 2.25 ਜਾਂ 2.5 ਇੰਚ ਤੱਕ ਹੀ ਰੱਖ ਸਕਦੇ ਹਾਂ, ਤੇ ਜਿਵੇਂ ਹੁਣ ਕੋਈ ਵੱਡਾ ਸਾਈਜ਼ ਆ ਉਹਦੇ ਵਿੱਚ 2.5, 3, 3.5, ਠੀਕ ਹੈ, ਇੰਨਾ ਆਪਾਂ ਰੱਖ ਸਕਦੇ ਹਾਂ। ਬਸ ਨੋਰਮਲ ਤਾਂ ਵੈਸੇ 3 ਇੰਚ ਤੱਕ ਹੀ ਹੁੰਦਾ ਹੈਵੀ ਸਾਈਜ਼ ਦੇ ਵਿੱਚ, ਤੇ ਇਹ ਆਪਣਾ ਹੁਣ ਨੋਰਮਲ ਸਾਈਜ਼ ਹੈ, ਇਹਦੇ ਵਿੱਚ ਮੈਂ 2.25 ਤੱਕ ਹੀ ਰੱਖਿਆ, ਠੀਕ ਹੈ। ਆ ਵੀ ਤੁਸੀਂ ਦੇਖ ਹੀ ਸਕਦੇ ਹੋ, ਇਸ ਤਰੀਕੇ ਨਾਲ ਇਸ ਤਰ੍ਹਾਂ ਰੱਖਣਾ, ਤੇ ਇਹਨੂੰ ਆਪਾਂ ਸਾਈਡ ਦੇ ਵਿੱਚੋਂ ਇਸ ਤਰੀਕੇ ਨਾਲ ਐਂ ਕਾਟ ਪਾ ਲੈਣੀ ਹੈ, ਠੀਕ ਹੈ। ਤੇ ਇਹਨੂੰ ਬਿਲਕੁਲ ਆਪਾਂ ਜਿਹੜਾ ਆਪਾਂ ਹੁਣ ਵਧਾ ਕੇ ਇੱਥੋਂ ਰੱਖਿਆ, ਇੱਥੋਂ ਕਾਟ ਪਾ ਕੇ ਇਸ ਤਰੀਕੇ ਨਾਲ ਕਟਿੰਗ ਕਰ ਦੇਣੀ ਹੈ, ਠੀਕ ਹੈ। ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣੀ ਹੈ ਤੇ ਇਹ ਚੀਜ਼ਾਂ ਧਿਆਨ ਰੱਖਣਾ। ਹਾਂਜੀ, ਵੀਡੀਓ ਵਧੀਆ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Thank you.